ਅਮਰਸਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ ਪਾਕਿਸਤਾਨ ਤੋਂ ਡਰੋਨ ਰਾਹੀਂ 2 ਕਿਲੋ ਹੈਰੋਇਨ ਸਮੇਤ ਕੀਤਾ ਇੱਕ ਤਸਕਰ ਨੂੰ ਕਾਬੂ ਜਸਬੀਰ ਸਿੰਘ ਮੋਟਾ ਉਮਰ 21 ਸਾਲ ਪਿੰਡ ਖਿਆਲਾ ਕਲਾਂ ਥਾਣਾ ਲੋਪੋਕੇ ਨੂੰ ਮੋਟਰਸਾਈਕਲ ਸਮੇਤ ਕੀਤਾ ਸੀ ਕਾਬੂ ਅਮਰਸਰ ਦੀ ਰਾਮਤੀਥਰ ਰੋਡ ਤੋਂ ਗੁਪਤ ਸੂਚਨਾ ਆਧਾਰ ਤੇ ਹੋਈ ਬਰਾਮਦਗੀ ਇਸ ਦੇ ਦੋ ਸਾਥੀ ਫਿਲਹਾਲ ਫਰਾਰ ਹਨ ਯੂਰਪ 'ਚ ਬੈਠਾ ਸਰਗਣਾ ਚਲਾ ਰਿਹਾ ਹੈ ਤਸਕਰੀ ਦਾ ਨੈਟਵਰਕ ਵਿਦੇਸ਼ ਤੋਂ ਮੰਗਵਾਏ ਸਫੇਦ ਪਾਊਡਰ ਦੀ ਮਿਲਾਵਟ ਕਰਕੇ ਹੈਰੋਇਨ ਦੀ ਕੁਆਲਿਟੀ 'ਚ ਕੀਤਾ ਜਾਂਦਾ ਸੀ ਵਾਧਾ ਬਾਕੀ ਸਾਥੀਆਂ ਨੂੰ ਕਾਬੂ ਕਰਨ ਦੇ ਲਈ ਕੀਤੀ ਜਾ ਰਹੀ ਹੈ ਛਾਪੇਮਾਰੀ ਪਾਕਿਸਤਾਨ ਨਾਲ ਜੁੜੀਆਂ ਹਨ ਇਸ ਸਾਰੇ ਨੈਟਵਰਕ ਦੇ ਤਾਰਾਂ ਤੇ ਪੈਸਿਆਂ ਦਾ ਲੈਣ ਦੇਣ ਹਵਾਲਾ ਰਹੀ ਹੁੰਦਾ ਸੀ ਜੀ ਸਰ ਜੀ ਸਰ ਜੀ ਸਰ ਇਹ ਜਿਹੜੀ ਪ੍ਰੈਸ ਲੇਰੂ ਲਾਂ ਸਰ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਵੱਲੋਂ ਨਿਸ਼ਾ ਨਿਰਦੇਸ਼ ਤੇ ਪੰਜਾਬ ਦੇ ਵਿੱਚ ਡਰੱਗ ਫਰੀ ਕਰਨ ਦੀ ਮੁਹਿੰਮ ਚੱਲੀ ਹੈ ਉਹਦੇ ਚ ਇੱਕ ਹੋਰ ਵੱਡੀ ਕਾਮਯਾਬੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ ਦੋ ਕਿਲੋ ਹੀਰੋਇਨ ਦੇ ਨਾਲ ਇੱਕ ਡਰੱਗਸ ਸਮਗਲਰ ਅਸੀਂ ਫੜਿਆ ਹੈ ਇਹ ਜਸਵੀਰ ਸਿੰਘ 엘িয়াস ਮੱਲਾ ਇਹ ਇਹਦਾ ਦੂਜਾ ਛੋਟਾ ਨਾਮ ਹੈ ਮੋਟਾ ਉਰਫ਼ ਜਿਹਨੂੰ ਕਹਿੰਦੇ ਆ ਪਿੰਡ ਖਿਆਲਕਲਾਂ ਲੋਪੋਕੇ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ ਹੈ 21 ਸਾਲ ਦੀ ਉਮਰ ਹੈ ਔਰ 12ਵੀਂ ਪਾਸ ਹੈ ਇਹ ਬੰਦਾ ਨਾਲ ਇਹਦੇ ਸਪਲੈਂਡਰ ਮੋਟਰਸਾਈਕਲ ਜਿੱਤੋਂ ਇਹ ਬਰਾਮਦਗੀ ਹੋਈ ਹੈ ਉਹ ਵੀ ਫੜਿਆ ਗਿਆ ਇਹਦੇ ਜਿਹੜੀ ਮੇਨ ਗੱਲ ਹੈ ਇਹ ਮੁਕੱਦਮਾ ਤੁਹਾਨੂੰ ਇੱਕ ਦਿਨ ਲੇਟ ਅਸੀਂ ਤਾਂ ਹੀ ਦੱਸ ਰਹੇ ਵੀ ਇਹਦੇ ਦੋ ਬੰਦੇ ਹੋਰ ਬਹੁਤ ਜ਼ਰੂਰੀ ਸਾਡੇ ਫੜਨ ਵਾਲੇ ਰਹਿੰਦੇ ਆ ਜਿਹਨਾਂ ਦੇ ਨਾਮ ਨਹੀਂ ਦੱਸੇ ਜਾ ਰਹੇ ਔਰ ਜੋ ਪ੍ਰੀਲਿਮਿਨਰੀ ਪੁੱਛ ਕੇ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਜਿਹੜਾ ਸਾਰਾ ਕਾਰਟਲ ਹੈ ਬਾਹਰੋਂ ਬੈਠ ਕੇ ਚਲਾਇਆ ਜਾਇਓ ਯੂਰਪ ਦੇ ਵਿੱਚ ਇਹਦੇ ਲਿੰਕ ਜਾ ਰਹੇ ਨੇ ਉਹਦਾ ਵੀ ਮੈਂ ਤੁਹਾਨੂੰ ਅਜੇ ਜ਼ਿਕਰ ਤਾਂ ਨਹੀਂ ਕਰ ਰਿਹਾ ਕਉ ਜੋ ਫਿਰ ਗੱਲ ਨਿਕਲ ਜਾਂਦੀ ਹੈ ਉਸ ਐਂਗਲ ਤੋਂ ਇਹ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਸਟੈਬਲਿਸ਼ ਹੋਏ ਰਿੰਗ ਲਿੰਕ ਔਰ ਮੁੱਢਲੀ ਪੁੱਛਗਿੱਛ ਤੋਂ ਇਹ ਵੀ ਗੱਲ ਪਤਾ ਲੱਗੀ ਹੈ ਕਿ ਇਹ ਕਾਫੀ ਦੇਰ ਤੋਂ ਇਹ ਬੰਦਾ ਇਸ ਸੰਪਰਕ ਸੀਗਾ ਇਹਦੇ ਨਾਲ ਜਿਹੜੇ ਸਾਥੀ ਨੇ ਔਰ ਦੂਸਰੀ ਗੱਲ ਨੇ ਇੱਕ ਹੋਰ ਦੱਸੀ ਹੈ ਬੜੀ ਇੰਟਰਸਟਿੰਗ ਕਿ ਜਿੱਦਾਂ ਇਹਨਾਂ ਕੋਲ 1 ਕਿਲੋ ਹਿਰੋਇਨ ਆ ਗਈ ਇਹਨਾਂ ਨੂੰ ਲੱਗਿਆ ਕਿ ਹੋਰ ਲਾਲਚ ਕੀਤਾ ਪੈਸੇ ਦਾ ਇਹ ਸਪੈਸ਼ਲਿਕ ਪਾਊਡਰ ਵੀ ਤਿਆਰ ਕਰਵਾਉਂਦੇ ਰਹੇ ਉਹ ਵੀ ਬਾਹਰੋਂ ਮੰਗਾ ਲੈਂਦੇ ਸੀ ਜਾਂ ਇੱਥੇ ਵੀ ਕਰਦੇ ਸੀ ਉਹ ਨਾਲ ਦਾ ਸਾਥੀ ਦੱਸੇਗਾ ਜਿੰਨਾ ਕਿ ਉਹਦੀ ਕੁਆਂਟੀਟੀ ਵਧਾ ਲੈਂਦੇ ਸੀ ਇਹ ਸਪੋਜ਼ ਕਰੋ ਆਪਣੇ ਕੋਲ 1 ਕਿਲੋ ਹੈ ਤਾਂ ਇਹਨਾਂ ਨੇ ਤਕਰੀਬਨ ਉਹਨਾਂ 1.5 ਕਿਲੋ ਬਣਾਉਣ ਵਾਸਤੇ ਉਹ ਚ ਇਹੋ ਜੀ ਚੀਜ਼ ਮਿਲਾਵਟ ਕਰ ਦੇਣੀ ਜਿਸ ਨਾਲ ਕਿ ਉਹਦੀ ਜਿਹੜਾ ਉਹਦਾ ਕਿੱਕ ਹੈ ਨਸ਼ੇ ਦਾ ਉਹ ਤਾਂ ਅਫੈਕਟ ਘਟਣਾ ਹੋਵੇ ਇਹਨਾਂ ਨੂੰ ਵੱਧ ਪੈਸੇ ਮਿਲ ਸਕਣ ਇਹ ਪਹਿਲੀ ਵਾਰ ਇਹੋ ਜੀ ਗੱਲ ਆਪਾਂ ਦੇਖੀ ਹੈ ਕਿ ਜਦੋਂ ਵੇਚਣ ਦੇ ਵਿੱਚ ਵੇਚਣ ਚ ਹਿਰਾਫੇਰੀ ਆਪਾਂ ਸਮਝ ਸਕਦੇ ਆ ਇਹ ਸਾਰੀ ਗੱਲ ਨੂੰ ਸੋ ਉਹਨੂੰ ਵੀ ਅਸੀਂ ਸਾਰੀ ਗੱਲ ਨੂੰ ਕਰ ਰਹੇ ਆ ਕੁਝ ਉਹ ਜਿਹੜਾ ਇਹਨਾਂ ਤੋਂ ਇਜ਼ਾਮ ਬਰਾਮਦ ਵੀ ਹੋਈਆਂ ਸਾਡੇ ਕੋਲ ਐਵੀਡੈਂਸ ਆਈ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਕੀਤੀਆਂ ਉਹਨੂੰ ਅਸੀਂ ਹੋਰ ਵਰਕਆਊਟ ਕਰ ਰਹੇ ਆ ਕਿ ਕਿੰਨਾ ਉਹਨੂੰ ਕੁਆਂਟੀਟੀ ਵਧਾਉਣ ਵਾਸਤੇ ਕੀ ਤਰੀਕਾ ਇਹ ਅਪਣਾਉਂਦੇ ਸੀਗੇ ਔਰ ਇਹਦੇ ਚ ਤੁਹਾਡੇ ਨਾਲ ਜਲਦੀ ਅਸੀਂ ਖੁਲਾਸੇ ਕਰਾਂਗੇ ਜਦੋਂ ਵੀ ਸਾਡੇ ਕੋਲ ਕਾਮਯਾਬੀ ਮਿਲਦੀ ਹੈ ਕਿਉਂਕਿ ਇਹਦੇ ਵਿੱਚ ਇੱਕ ਗੱਲ ਹੋਰ ਵੀ ਆਈ ਵੀ ਸ਼ਾਇਦ ਹਥਿਆਰ ਦਾ ਵੀ ਕੰਮ ਹੋਇਆ ਕਿਉਂਕਿ ਬੰਦਾ ਕਟਆਊਟ ਬੜੇ ਹੁੰਦੇ ਹਨ ਚ ਉਹ ਸਾਰੀਆਂ ਗੱਲਾਂ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਨੇ ਤੇ ਉਹਨੂੰ ਅਸੀਂ ਹੋਰ ਉਹਦੇ ਤੇ ਮਿਹਨਤ ਕਰ ਰਹੇ ਹਾਂ ਔਰ ਉਹਨੂੰ ਬਰੀਕੀ ਨਾਲ ਦੇਖ ਰਹੇ ਹਾਂ ਜਿੱਦਾਂ ਹੀ ਬੰਦੇ ਫੜੇ ਜਾਂਦੇ ਆ ਅਗਲੇ ਉਹ ਕੜੀ ਤੋੜਨਾ ਜ਼ਰੂਰ ਸ਼ੇਅਰ ਕਰਾਂਗੇ ਕਿਉਂਕਿ ਕਾਫੀ ਇੰਟਰਸਟਿੰਗ ਮੈਨੂੰ ਲੱਗਿਆ ਹੈ ਕੇਸ ਬਾਕੀਆਂ ਨਾਲੋਂ ਡਿਫਰੈਂਟ ਵੀ ਔਰ ਇਹਦੇ ਵਿੱਚ ਕਟਆਊਟ ਬੜੇ ਸਟਰੋਂਗ ਹੈਗੇ ਨੇ ਤਾਂ ਆਂ ਬੰਦੇ ਨੂੰ ਪਤਾ ਹੁੰਦਾ ਕਿ ਉਹ ਫਲਾਣਾ ਬੰਦਾ ਮੈਨੂੰ ਦੇਖ ਕੇ ਗਿਆ ਉਹ ਆ ਜੀ ਉਹਦੇ ਚ ਕਾਫੀ ਪੁਲਿਸ ਨੂੰ ਕਾਮਯਾਬੀ ਮਿਲ ਗਈ ਹੈ ਔਰ ਇਹਨੂੰ ਅਸੀਂ ਉਮੀਦ ਹੈ ਕਿ ਜਲਦੀ ਤੁਹਾਨੂੰ ਫੇਰ ਸ਼ੇਅਰ ਕਰਾਂਗੇ ਸਰ ਇਹ ਕ੍ਰੋਸ ਦੀ ਬਾਰਡਰ ਹੈ ਜਿਹੜੀ ਹਾਂ ਜੀ ਆਈ ਕ੍ਰੋਸ ਦੀ ਬਾਰਡਰ ਹੀ ਹੈ ਜੀ ਬਟ ਚਲਾਈ ਯੂਰਪ ਦੇ ਵਿੱਚੋਂ ਜਾ ਰਿਹਾ ਬੰਦਾ ਔਰ ਜਿਹੜਾ ਲੋਕਲ ਕੰਟੈਕਟਸ ਨੇ ਹੋਰ ਬਾਰਡਰ ਏਰੀਏ ਦੇ ਉਹ ਅਸੀਂ ਸਾਨੂੰ ਇੰਪੋਰਟੈਂਟਲੀ ਚਾਹੀਦੇ ਆ ਹਾਲਾਂਕਿ ਦੇ ਉਹ ਦੋ 2 ਕਿਲੋ ਵੀ ਕੋਈ ਛੋਟੀ ਰਿਕਵਰੀ ਨਹੀਂ ਬਟ ਉਮੀਦ ਹੈ ਕਿ ਹੋਰ ਇਹਦੇ ਚ ਰਿਕਵਰੀ ਹੋਣੀ ਚਾਹੀਦੀ ਹੈ ਸਰ ਇਹ ਜਿਹੜਾ ਇਹਨਾਂ ਨੇ ਤੁਸੀਂ ਕਹ ਰਹੇ ਮਿਕਸ ਕਰਦੇ ਸੀਗੇ ਇਹਨਾਂ ਨੇ ਕੋਈ ਇੱਥੇ ਕੋਈ ਕੋਈ ਜਗਾ ਲਈ ਉਹ ਵੀ ਕੋਈ ਲੈਬ ਬਣਾ ਕੇ ਇਹਨਾਂ ਨੇ ਇਹ ਘਾਰੀ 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 ਸੀਗਾ ਉਹ ਤਾਂ ਯਾਰ ਇਦਾਂ ਹੁੰਦਾ ਨਾ ਬੇਸੀ ਤਰੀਕੇ ਨਾਲ ਜਿਸ ਤਰ੍ਹਾਂ ਵਿੱਚ ਮਿਕਸ ਕਰਦਾ ਪਾਊਡਰ ਪਾਤਾ ਥੋੜਾ ਬਤ ਉਹ ਪਰ ਉਹ ਚੀਜ਼ ਦੇਖਣੀ ਪੈਣੀ ਵੀ ਉਹ ਇਹਨਾਂ ਨੂੰ ਕਿੱਥੋਂ ਚੀਜ਼ਾਂ ਦੀ ਐਜੂਕੇਸ਼ਨ ਕਿੱਦਾਂ ਆਈ ਵੀ ਆ ਚੀਜ਼ ਪਾਓ ਸਰੇ ਦੋਗਲੇ ਦੀ ਪਿਓ ਰਾਕੀ ਤੇ ਵੀ ਮਿਕਸ ਹੈ ਜੀ ਨਹੀਂ ਜਿਹੜੀ ਆਪਣੇ ਮਿਲੀ ਹੈ ਤਾਂ ਬਹੁਤ ਸਹੀ ਕੁਆਲਿਟੀ ਦੇ ਮੈਂ ਤੁਹਾਨੂੰ ਇਹਦੀ ਪੁੱਛ ਕੇ ਜਿੱਤੋਂ ਇਹ ਗੱਲ ਦੱਸੀ ਹੈ ਠੀਕ ਠੀਕ ਹੈ ਜੀ ਸਰ ਇਹ ਮੋਨਸਪ੍ਰਿੰਗ ਦੀ ਕੀ ਸੀ ਗੱਲ ਹਾਂ ਜੀ ਕਿੰਨੇ ਕੁ ਬੰਦੇ ਦਾ ਨੈਟ ਵਰਕ ਹੋਆ ਦੋ ਬੰਦਿਆਂ ਦਾ ਹੋਰ ਫਿਕਰ ਹੋਇਆ ਇੱਥੇ ਲੋਕਲ ਉਹ ਅਸੀਂ ਚੈੱਕ ਕਰ ਰਹੇ ਹਾਂ ਹੁਣ ਤੱਕ ਕਿੰਨੇ ਕਨਸਾਈਨਮੈਂਟ ਸੇ ਕਾਟੇ ਕਿਉਂ ਦੇਖੋ ਇਹਦੇ ਮੁਤਾਬਕ ਉਹਨਾਂ ਕੋਲ ਕਨਸਾਈਨਮੈਂਟ ਤਿਆਰ ਪੰਜ ਆ ਚੁੱਕੀਆਂ ਹਨ ਓਵਰ ਮੈਨੀ ਮੰਥਸ ਬਟ ਉਹ ਜੇ ਗੱਲ ਇਹਨੂੰ ਪੂਰੀ ਕਲੀਅਰ ਨਹੀਂ ਕਿਉਂਕਿ ਇਹ ਕਟਆਊਟ ਮੈਂ ਤੁਹਾਨੂੰ ਦੱਸਿਆ ਬੜੇ ਇਹਦੇ ਸਪਲਾਈ ਚੇਨ ਕਿਤੇ ਤੱਕ ਸੀਗੀ ਜੀ ਸਪਲਾਈ ਚੇਨ ਤਾਂ ਜਿੱਦਾਂ ਜਿੱਦਾਂ ਦੇਖੋ ਬੜੀ ਲੋਕਲ ਮਤਲਬ ਪੰਜਾਬ ਕੀ ਹੈ ਜ਼ਿਆਦਾ ਤਾਤਾ ਬੇਸਿਕਲੀ ਡਾਇਰੈਕਸ਼ਨ ਆ ਰਹੀ ਹੈ ਵਾਰੋਂ ਪੈਸੇ ਵੀ ਸਾਰੇ ਉਹ ਵਾਲਾ ਦਾ ਚੈਨਲ ਚੂਨਨ ਸਾਰਾ ਉਹ ਕਾਫੀ ਯੂਐਸਏ ਤੋਂ ਪਹਿਲੇ ਕਹਿ ਲਿਖ ਪੜੇਗਾ ਕਿ ਯੂਰਪ ਦਾ ਬਰਕਰ ਪਹਿਲੇ ਇੰਗੇਜਜਰ ਹਾਂਜੀ ਪੈਸੇ ਆਪ ਗੱਲ ਤੇ ਇਹ ਹੈ ਨਾ ਵੀ ਇਥੋਂ ਲੋਕ ਚਲੇਗੇ ਉੱਥੇ ਬਾਹਰ ਬੈਠੇ ਆ इजी ਮਨੀ ਉਹਨਾਂ ਨੂੰ ਲੱਗਦਾ ਵੀ ਬੜਾ ਸੌਖਾ ਹੈ ਕ੍ਰਾਸ ਬਾਰਡਰ ਲਿੰਕ ਸਟੈਬਲਿਸ਼ ਕੀਤਾ ਉਤੋਂ ਅੱਗੇ ਇਧਰ ਆਪਣੇ ਬੰਦੇ ਤਿਆਰ ਕਰ ਲੇ ਔਰ ਅੱਗੇ ਤੋਂ ਅੱਗੇ ਉਹਦਾ ਬੈਨੀਫਿਟ ਲੈ ਕੇ ਬੈਠਾ ਫਾਈਨੈਂਸ਼ੀਅਲ ਉਹ ਮਤਲਬ ਪੁਆਇੰਟ ਉਹ ਜਿਵੇਂ ਅੱਛੇ ਪਹਿਲੇ ਲੱਕੀ ਫੜੇ ਤੁਸੀਂ ਦੱਸੇ ਸੀਗਾ ਉਹ ਅਜੇ ਤੁਹਾਨੂੰ ਤਾਂ ਨਹੀਂ ਮੈਂ ਸ਼ੇਅਰ ਕਰਿਆ ਫਿਰ ਗੱਲ ਥੋੜੀ ਜੀ ਸਾਡੀ ਅਜੇ ਚੱਲ ਰਹੀ ਹੈ ਸਾਡੇ ਕੋਲ ਰਾਹੀਂ ਮੰਗਾਂਦਾ ਹੀ ਆ ਪਹਿਲਿਆਂ ਰਾਹੀਂ ਇਹ ਬਤਨ ਦੇਖੋ ਇਹ ਬੰਦੇ ਜਿਹੜੇ ਅਗਲੇ ਕੱਟਆਊਟ ਨੇ ਮੈਂ ਤੁਹਾਨੂੰ ਦੱਸਿਆ ਬਾਰਡਰ ਏਰੀਆ ਤੇ ਉਹਨਾਂ ਤੋਂ ਆਪਾਂ ਨੂੰ ਬੜਾ ਕਲੀਅਰ ਹੋ ਜਾਣਾ ਹੈ ਇਹ ਬੰਦੇ ਨੂੰ ਇਹਦੇ ਕੋ ਰਖਾਉਂਦੇ ਵੀ ਰਹੇ ਆ ਅੱਗੇ ਯੂਜ਼ ਵੀ ਕਰਦੇ ਨੇ ਨੂੰ ਕਾਫੀ ਜਿੰਨੀ ਕੁ ਨੌਲੇਜ ਉਹ ਅਸੀਂ ਐਕਸਟ੍ਰੈਕਟ ਕਰ ਲਈ ਹੈ। ਪਲਸ 2 ਪਾਸ ਦਾ 1 ਸਾਲ ਤੋਂ ਤੇ ਕਿਨੇ ਚਿਰ ਤੋਂ ਲੱਗਾਏ ਐ ਇੰਨੇ ਕੰਮ ਦੇ ਵਿੱਚ ਇਸੇ। ਕਿਹਦਾ ਸਾਹਿਬ ਉਹ ਸਾਲ ਡੇਢ ਸਾਲ ਤੋਂ ਪਲਸ 2 ਪਾਸ ਕਰਨ ਤੋਂ ਬਾਅਦ। ਹਾਂ ਮਤਲਬ 26 ਸਾਲ ਦੀ ਉਮਰ ਹੈ ਕੋਲ। 21 ਆਪਨੇ ਡਿਗਰੀਟਡ ਹੈਗਾ। ਆਪ ਨਹੀਂ ਆਪ ਨਹੀਂ ਹੈ। ਕੋਈ ਗੱਲ ਇਦਾਂ ਦੀ ਆਈ ਨਹੀਂ। ਬਾਕੀ ਉਹਨਾਂ ਦਾ ਮੈਡੀਕਲ ਹੋਏਗਾ ਉਹ ਚਾਹੀ ਜਾਣਾ। ਕਿਹੜੇ ਕੇਸਰੇ ਨੂੰ ਰੈਸਟ ਕੀਤਾ ਜੀ ਆਪਾਂ? ਰਾਮ ਤੀਰਥ ਰੋਡ ਜੀ। ਛਾਟੇ ਥਾਣੇ ਚ ਪਰਚਾ ਹੋਇਆ ਤੁਹਾਨੂੰ ਪ੍ਰੈਸ ਨੋਟ ਦੇ ਰਹੇ ਹਾਂ ਜੀ ਕੋਈ ਜੇਲ ਨਾਲ ਕੋਈ ਲਿੰਕ ਕਰ ਰਹੇ ਨਹੀਂ ਸਾਹਮਣੇ ਨਹੀਂ ਅਜੇ ਕੋਈ ਅਜਿਹੀ ਗੱਲ ਨਹੀਂ ਸਰ ਇਹਦੀ ਪ੍ਰਾਪਰਟੀ ਕੋਈ ਡਰਗ ਮਨੀ ਉਹ ਭਾਜੀ ਅਸੀਂ ਸਾਰਾ ਦੇਖਾਂਗੇ ਹੁਣ ਮੇਨਤਾ ਜੇ ਸਪਲੈਂਡਰ ਮੋਟਰਸਾਈਕਲ ਦੀ ਤੁਹਾਨੂੰ ਦੱਸਿਆ ਉਹ ਬਰਾਮਦ ਹੋਇਆ ਖਾਤੇ ਵਗੈਰਾ ਦੇਖਾਂਗੇ ਅਜੇ ਤਾਂ ਪਹਿਲਾਂ ਅਸੀਂ ਇਹ ਨੈਟਵਰਕ ਦੇ ਬੰਦਾਲ ਦੇ ਬੰਦਿਆਂ ਨੂੰ ਫੜ ਲਈਏ ਇਹ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਸਟੈਪ ਵਾਈਜ਼ ਨਹੀਂ ਇਨਫੋਰਮੇਸ਼ਨ ਬੇਸਡ ਕਵਰੇਜ ਹਾਂ ਹਾਂ ਪਿਛਲੀ ਵਾਰੀ ਸਾਰੇ ਇੱਕ ਤੋਂ ਸਿਰੇ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਇਹਨਾਂ ਨਾਲ ਸੰਪਰਕ ਆਇਆ ਸੀਗਾ ਜਿਹੜਾ ਇਹਨਾਂ ਦਾ ਬਾਹਰ ਬੈਠਾ ਕਿੰਗਪਿੰਨ ਉਹਨਾਂ ਪਹਿਲਾਂ ਤੋਂ ਹੀ ਟੱਚ ਸੀ ਜਾਂ ਇਸੀ ਨੂੰ ਇਹਨਾਂ ਨੇ ਕੀਤਾ ਕਿ ਮਤਲਬ ਥੋੜੇ ਦਿਨ ਨੂੰ ਹੋ ਹੀ ਗਏ ਇਹਨੂੰ ਹਾਂ ਸਾਰੇ ਲੋਕ ਤੁਹਾਨੂੰ ਪਤਾ ਬਾਹਰ ਆਪਣਾ ਉਹਨਾਂ ਨੂੰ ਲੱਗਦਾ ਕਿ ਅਸੀਂ ਸੇਫ ਹਾਂ ਜਿਵੇਂ ਮੈਂ ਪਿਛਲੀ ਵਾਰ ਵੀ ਕਿਹਾ ਸੀਗਾ ਉਹ ਸਗੋਂ ਸਾਡੇ ਪੋਲੇ ਪਾਲੇ ਨੌਜਵਾਨਾਂ ਨੂੰ ਫਾਈਨੈਂਸ਼ੀਅਲ ਇੱਕ ਚਮਕਦਮਕ ਦਿਖਾ ਕੇ ਪੈਸੇ ਦੀ ਉਹਦੇ ਵਿੱਚ ਫਸਾ ਲੈਂਦੇ ਹਾਲ ਤੱਕ ਕਿਨੇ ਚਿਰ ਤੋਂ ਲੱਗਾਏ ਆ ਨੇ ਕੰਮ ਦੇ ਵਿੱਚ ਇਸੇ ਕਿਹਦਾ ਸਾਲ 2 ਸਾਲ ਡੇਢ ਸਾਲ ਤੋਂ ਪਾਸ ਤੋਂ ਪਾਸ ਕਰਨ ਤੋਂ ਬਾਅਦ ਹਾਂ ਮਤਲਬ 23 ਸਾਲ ਹੋ ਗਏ ਮੇਰੇ ਕੋਲ 21 ਆਪਨੇ ਡਿਗਰੀ ਟੱਲ ਗਏ ਨਹੀਂ ਆਪ ਨਹੀਂ ਹੈ ਕੋਈ ਗੱਲ ਐਦਾਂ ਦੀ ਆਈ ਨਹੀਂ ਬਾਕੀ ਉਹਨਾਂ ਦਾ ਮੈਡੀਕਲ ਹੋਏਗਾ ਉਹ ਚ ਆਈ ਜਾਣਾ ਕਿਹੜੇ ਕੇਸਰੇ ਨੂੰ ਰੈਸਟ ਕੀਤਾ ਜੀ ਆਪਾਂ ਰਾਮਦੀਰਤ ਰੋਡ ਜੀ ਛਾਟੇ ਥਾਣੇ ਚ ਪਰਚਾ ਹੋਇਆ ਤੁਹਾਨੂੰ ਪ੍ਰੈਸ ਨੋਟ ਦੇ ਰਹੇ ਹਾਂ ਜੀ ਕੋਈ ਜੇਲ੍ਹ ਨਾਲ ਕੋਈ ਲਿੰਕ ਕਰ ਰਿਹਾ ਕਿਸਮ ਨਹੀਂ ਹੈ ਜੀ ਕੋਈ ਅਜਿਹੀ ਗੱਲ ਨਹੀਂ ਸਰ ਇਹਦੀ ਪ੍ਰਾਪਰਟੀ ਕੋਈ ਡਰਗ ਮਨੀ ਉਹ ਭਾਜੀ ਅਸੀਂ ਸਾਰਾ ਦੇਖਾਂਗੇ ਹੁਣ ਮੈਂ ਤਾਂ ਜੇ ਸਪਲੈਂਡਰ ਮੋਟਰਸਾਈਕਲ ਲਈ ਤੁਹਾਨੂੰ ਦੱਸਿਆ ਉਹ ਬਰਾਮਦ ਹੋਇਆ ਖਾਤੇ ਵਗੈਰਾ ਦੇਖਾਂਗੇ ਅਜੇ ਤਾਂ ਪਹਿਲਾਂ ਅਸੀਂ ਇਹ ਨੈਟਵਰਕ ਦੇ ਬੰਦਾਲ ਦੇ ਬੰਦਿਆਂ ਨੂੰ ਫੜ ਲਈਏ ਇਹ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਸਟੈਪ ਵਾਈਜ਼ ਹਾਂਜੀ ਇਨਫੋਰਮੇਸ਼ਨ ਬੇਸਡ ਕਵਰੇਜ ਹਾਂ ਹਾਂ ਪਿਛਲੀ ਵਾਰੀ ਸਾਰੇ ਇੱਕ ਤੋ sire ਉਹ ਸੋਸ਼ਲ ਮੀਡੀਆ ਦੇ ਜ਼ਰੀਏ ਇਹਨਾਂ ਨੇ ਸੰਪਰਕ ਆਇਆ ਸੀਗਾ ਜਿਹੜਾ ਇਹਨਾਂ ਦਾ ਬਾਹਰ ਬੈਠਾ ਕਿੰਗਪਿਨ ਉਹਨਾਂ ਪਹਿਲਾਂ ਤੋਂ ਇਨ ਟੱਚ ਸੀ ਜਾਂ ਇਸੇ ਨਾਮ ਇਹਨਾਂ ਨੇ ਕੀਤਾ ਕਿ ਮਤਲਬ ਥੋੜੇ ਦਿਨ ਹੋ ਹੀ ਗਏ ਇਹਨੂੰ ਹਾਂ ਉਹ ਸਾਰੇ ਲੋਕ ਤੁਹਾਨੂੰ ਪਤਾ ਬਾਹਰ ਆਪਣਾ ਉਹਨਾਂ ਨੂੰ ਲੱਗਦਾ ਕਿ ਅਸੀਂ ਸੇਫ ਹਾਂ ਜਿਵੇਂ ਮੈਂ ਪਿਛਲੀ ਵਾਰ ਵੀ ਕਿਹਾ ਸੀਗਾ ਉਹ ਸੋ ਕੋ ਸਾਡੇ ਭੋਲੇ-ਪਾਲੇ ਨੌਜਵਾਨਾਂ ਨੂੰ ਫਾਈਨੈਂਸ਼ੀਅਲ ਇੱਕ ਚਮਕਦਮਕ ਦਿਖਾ ਕੇ ਪੈਸੇ ਦੀ ਉਹਦੇ ਫਸਾ ਲੈਂਦੇ ਆ ਤੇ ਬੱਚੇ ਇਹ ਮੁੜ ਕੇ ਉਹ ਗੁਮਰਾਹ ਹੋ ਜਾਂਦੇ ਸਰ ਹੋਰ ਕਿੰਨੇ ਨੌਜਵਾਨ ਨੇ ਜਿਹੜੇ ਇਹਨਾਂ ਦਾ ਨਾਮ ਲਗਾਤਾਰ ਇਸ ਤਰ੍ਹਾਂ ਦੋ ਦੋ ਜਣੇ ਤੁਹਾਨੂੰ ਦੱਸਿਆ ਫੰਡ ਨਾਲੇ ਬਾਕੀ ਹੈ ਇੰਪੋਰਟੈਂਟ ਹੈ ਸਾਰਾ ਉਹ ਤੁਹਾਨੂੰ ਨਾਲ ਸ਼ੇਅਰ ਕਰਾਂਗੇ ਜਲਦੀ ਐਸ ਸੂਨ ਐਸ ਪੋਸੀਬਲ ਸਰ ਛਾਲੇ ਪਿੰਡ ਵਿੱਚ ਪ੍ਰਾਪਰਟੀ ਕਿਸ ਤਰ੍ਹਾਂ ਦੀ ਨਾਲੀ ਅਜੇ ਦੇਖੀ ਨਹੀਂ ਜੀ ਮੈਂ ਤੁਹਾਨੂੰ ਵੀ ਗਲਤ ਕਵਾਂ ਐਗਰੀਕਲਚਰ ਦਾ ਕੰਮ ਕਰਦੇ ਆ ਉਹ ਅਸੀਂ ਕਿਉਂਕਿ ਇਹ ਜੇ ਆਪਰੇਸ਼ਨਲ ਕੰਮ ਹੀ ਸਾਰਾ ਮੇਨ ਚੱਲ ਰਿਹਾ ਇਹ ਤਾਂ ਹੁਣੇ ਦਾ ਰਿਮਾਂਡ ਹੈਗਾ ਆਪਣੇ ਕੋਲ ਤੋਂ ਪਾਉ ਦੇ ਵਿੱਚ ਸਾਰੀ ਗੱਲ ਕਰਕੇ ਤੁਹਾਨੂੰ ਨਾਲ ਸ਼ੇਅਰ ਕਰਾਂਗੇ ਜਲਦੀ ਕਿੰਨੇ ਦਿਨਾਂ ਦਾ ਰਮਾੜੇ ਕਿੰਨੇ ਦਿਨਾਂ ਦਾ ਕੱਲ ਤੱਕ ਦੇ ਦੋ ਦੇ ਤੱਕ ਦੋ ਦਿਨ ਦਾ ਅਜੇ ਹੈਗਾ ਹੋਰ ਲੈਣਾ ਜੀ ਅਜੇ ਠੀਕ ਹੈ